ਸਰਸਾੰਦ ਸੋ ਜਿਸ ਪਾਸ ਬੈਠਿਆ ਸੋਹੀ ਸੁਭਨਾ ਨਾਮੇ ਸੋ ਸਤਨਾਮ ਸ੍ਰੀ ਵਾਹਿਗੁਰੂ ਸੰਜੀ ਤੁਨੋ ਸ੍ਰੀ ਮਹਾਨ ਨਾਟਕ ਜਾ ਕਾਚਾ ਤੋ ਅਰਸਨ ਚ ਮੂਰਖ ਗਾਵਾਰ ਮਨ ਮੁਕ ਭੂਲੇ ਅੰਗ ਗਾਵਾਰ ਵਿਥਿਆ ਕੈ ਧਨ ਸਦਾ ਦੁਖ ਹੋਈ ਨਾ ਸਾਥ ਜਾਈ ਨਾ ਪ੍ਰਾਪਤ ਹੋਈ ਕਾਚਾ ਧੈ ਸੰਝੈ ਮੂਰਖ ਗਾਵਾਰ ਮਨ ਮੁਖ ਭੂਲੇ ਅੰਝ ਗਾਵਾਰ ਵੇਖਿਆ ਕੈ ਧਨ ਸਦਾ ਦੁਖ ਹੋਇ ਨਾ ਸਾਥ ਜਾਏ ਨਾ ਪ੍ਰਾਪਤ ਹੋਇ ਕੱਚਾ ਧਨ ਵਰਨਤੀ ਪਾਈ ਕੱਚਾ ਧਨ ਪੁਨਿਆਵ ਚਾਹੀ ਰਹਾਉ ਮਨ ਮੁਖ ਭੂਲੇ ਸਭ ਲੰਗਾਰ ਭਉਜਾ ਟੂਟੇ ਨਾ ਸਾਚੁ ਗੁਰ ਭੇਟੇ ਪੂਰਾ ਭਾਗ ਸਾਚ ਰਤੇ ਅਨਸਵਾਰਾਗ ਚਾਹ ਜੁਗ ਮੈਂ ਅੰਮ੍ਰਿਤ ਸਾਚੀ ਪਾਣੀ ਪੂਰਾ ਭਾਗ ਹਰਨਾ ਸਿਦ ਸਾਧਕ ਤਰਸੈ ਸਭ ਲੋਈ ਪੂਰਾ ਭਾਗ ਪ੍ਰਾਪਤ ਹੋਈ ਸਭ ਕਿਛ ਸਾਚਾ ਸਾਚਾ ਹੈ ਸੋਈ ਉਤਮ ਬ੍ਰਹਮ ਸਚ ਆਪ ਦਰੜਾਈ ਨਾਨਕ ਆਪੇ ਵੇਖੈ ਆਪੇ ਸਚ ਲਾਇਏ ਸਭ ਕਿਛ ਸਾਚਾ ਸਾਚਾ ਹੈ ਸੋਈ ਉਤਮ ਬ੍ਰਹਮ ਪਛਾਨੈ ਕੋਈ ਸਚ ਸੋਚਾ ਸਚ ਆਪ ਦਰੜਾਈ ਨਾਨਕ ਆਪੇ ਵੇਖੈ ਆਪੇ ਸਚ ਲਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ